ਭਰਾਵੋ, ਮੈਂ ਜਸਵਿੰਦਰ ਸਿੰਘ ਢਿੱਲੋਂ, ਕੋਕਾ ਕੋਲਾ ਅਟਾਰੀ, ਇੱਕ ਕਾਰੋਬਾਰੀ ਆਂ ਅਟਾਰੀ ਦਾ। ਮੇਰਾ ਗੁਨਾਹ ਆ, ਮੇਰਾ ਗੁਨਾਹ ਇਹ ਆ ਕਿ ਮੈਂ ਇੱਕ ਪਿੰਡ ਦੇ ਵਿੱਚ ਪੈਦਾ ਹੋਇਆ, ਮੈਂ ਇੱਕ ਗਰੀਬ ਪਰਿਵਾਰ 'ਚ ਪੈਦਾ ਹੋਇਆ। ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸਭ ਤੋਂ ਵੱਡਾ ਗੁਨਾਹ ਮੈਂ ਪੰਜਾਬ 'ਚ ਪੈਦਾ ਹੋਇਆ। ਉਹ ਤੋਂ ਵੱਡਾ ਗੁਨਾਹ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਾਂ, ਇੱਕ ਵੱਡਾ ਗੁਨਾਹ। ਫੇਲੀਅਰ ਸਰਕਾਰ ਸਾਡੀ, ਗੈਂਗਸਟਰ। ਅੱਜ ਕਿੰਨੇ ਦਿਨ ਹੋ ਗਏ ਸਾਡੀ ਫੇਲੀਅਰ, ਫੇਲੀਅਰ punjab police ਜੋ ਕੱਖ ਕਰ ਨਹੀਂ ਸਕੀ। ਅੱਜ ਆਏ ਦਿਨ ਸਾਨੂੰ ਧਮਕੀਆਂ ਮਿਲਦੀਆਂ ਨੇ। ਹੁਣ ਕੀ ਕਹਿ ਰਿਹਾ ਇਹ ਗੈਂਗਸਟਰ, ਕੀ ਬੋਲਣ ਦੇ ਫੜਦੇ, ਕਹਿੰਦਾ ਸੀਐਮ ਆਪਣੇ ਐਮਐਲਏ ਨੇ ਕਰਾ ਲਿਆ ਕੁਛ। ਹੁੰਦਾ ਇੱਥੇ ਅਮਨਦੀਪ ਸਿੰਘ ਐਸਐਚਓ, ਤੇ ਹੁਣ ਤੱਕ ਅੱਜ ਹਫਤੇ ਦੇ ਵਿੱਚ ਸਾਰੇ ਦੱਲਿਆਂ ਨੂੰ ਫੜ ਕੇ ਅੰਦਰ ਕੀਤਾ ਹੋਣਾ ਸੀ। ਮੈਨੂੰ ਕੋਈ ਵੀ ਕਿਸੇ ਪੁਲਿਸ ਦੇ ਮੁਲਾਜ਼ਮ ਤੇ ਵਿਸ਼ਵਾਸ ਨਹੀਂ। ਅੱਜ ਜੋ ਹਾਲਾਤ ਮੇਰੇ ਨਾਲ ਬੀਤਣ ਡਏ ਆ, ਇਹ ਗੈਂਗਸਟਰ ਨੇ ਕਿਹਾ, ਤੇਰੀ ਤੂੰ ਜੋ ਜ਼ੋਰ ਲਾਉਣਾ ਈ ਲਾ ਲਿਆ, ਤੇਰੀ ਰੇਕੀ ਕਰਨ ਦੇ ਹਥਿਆਰਾਂ ਵਾਲੇ ਬੰਦੇ ਲੈ ਕੇ ਬੈਠਾ ਹੈਂ, ਕੋਈ ਗੱਲ ਨਹੀਂ। ਕਹਿੰਦੇ ਤੈਨੂੰ ਟੱਕਰਨਾ ਤੇਰਾ, ਮੇਰਾ ਪਰਿਵਾਰ ਬਾਅਦ ਚ ਮਰੂ, ਮੈਂ ਕਿਸੇ ਸਾਲੇ ਦੇ ਹੱਥੋਂ ਨਹੀਂ ਮਰਨਾ। ਪਹਿਲਾਂ ਚੌਂਕ ਦੇ ਵਿੱਚ ਅਟਾਰੀ ਮੈਂ ਆਪਣਾ 11 ਸਾਲਾਂ ਬਾਅਦ ਹੋਇਆ ਪੁੱਤ, ਮੈਂ ਅੱਜ ਜਾਇਦਾਦ ਦਾ ਮਾਲਕ ਆਂ, ਦਾਅਵੇ ਨਾਲ ਕਹਿੰਦੇ ਆ, 11 ਸਾਲਾਂ ਬਾਅਦ ਹੋਇਆ ਪੁੱਤ ਚੌਂਕ 'ਚ ਆਪਣੇ ਰਿਵਾਲਵਰ ਨਾਲ ਗੋਲੀ ਮਾਰੂ ਉਹਦੇ ਆਪਣੇ ਪੁੱਤ ਦੇ, ਬਾਅਦ ਚ ਮਾਰੂ ਆਪਣੇ, ਆਪਣੀ ਵਾਈਫ ਦੇ, ਫਿਰ ਮੈਂ ਪਿਓ ਦੇ ਤੇ ਆਪਣੀ ਮਾਂ ਦੇ ਮਾਰ ਕੇ ਖਤਮ ਕਰੂੰ। ਤੇ ਇਲਜ਼ਾਮ ਲੱਗੂ ਸਾਡੀ ਸਰਕਾਰ ਤੇ, ਜਿਹਦੇ ਤੇ ਅਸੀਂ ਦਿਨ ਰਾਤ ਚੋਂ ਇੱਕ ਕੀਤਾ। ਸਾਡੇ ਐਮਐਲਏ ਤੇ ਜਿਹੜੇ ਕੱਖ ਨਹੀਂ ਕਰਦੇ, ਤੁੱਕੀ ਦੇ ਐਸਐਚਓ ਲਾਏ ਹੋਏ ਨੇ, ਜਿਨ੍ਹਾਂ ਦੇ ਪੱਲੇ ਕੱਖ ਨਹੀਂ। ਇੱਥੇ ਹੁੰਦਾ ਅਮਨਦੀਪ ਸਿੰਘ ਐਸਐਚਓ, ਜਿਹਨੇ 2 ਦਿਨ ਦੇ ਵਿੱਚ ਪਹਿਲਾਂ ਵੀ ਮੇਰੇ ਗੈਂਗਸਟਰਾਂ ਨੇ ਘਰ 'ਚ ਹਮਲਾ ਕੀਤਾ ਸੀ, ਉਹਨੇ ਅਗਲੇ ਨੇ ਐਸਐਚਓ ਅਮਨਦੀਪ ਸਿੰਘ ਨੇ 2 ਦਿਨਾਂ 'ਚ ਹੱਲ ਕਰਤਾ ਸੀ। ਪੁਲਿਸ ਦੇ ਪੱਲੇ ਕੱਖ ਨਹੀਂ, ਪੁਲਿਸ ਵੀ ਇਹਨਾਂ ਨਾਲ ਰਲੀ ਹੋਈ ਆ। ਮੈਂ ਆਪਣਾ ਚੌਂਕ 'ਚ ਪੈਂਦਾ ਜੇ, ਸਵੇਰੇ ਇੱਕ ਠੋਕ ਕੇ 8 ਵਜੇ ਮੈਂ ਆਪਣਾ ਪਰਿਵਾਰ ਕਰਨਾ ਜੇ। ਪਹਿਲਾਂ ਪੁੱਤ ਆਪਣਾ 11 ਸਾਲਾਂ ਬਾਅਦ ਹੋਇਆ, ਉਸ ਤੋਂ ਬਾਅਦ ਆਪ ਤੇ ਸਾਰੀ ਜਾਇਦਾਦ। ਮੈਂ ਕਹੂੰਗਾ, ਮਾਨਾ, ਉਹ ਤੇਰੇ ਘਰ ਪੁੱਤ ਜੰਮਿਆ ਬੜਾ ਲੇਟ, ਆਪਣੇ ਪੁੱਤ ਨਾਲ ਜਾਇਦਾਦ ਲਿਖਾ ਲਈ। ਆ ਵੀਡੀਓ ਤੇ ਲਾਈਵ ਹੋ ਕੇ ਮੈਂ ਵਪਾਰ ਮੰਡਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਹਾਂ, ਆਮ ਆਦਮੀ ਪਾਰਟੀ ਦਾ ਪ੍ਰਧਾਨ ਵਪਾਰ ਮੰਡਲ ਦਾ। ਓਏ ਦੁਖੀ ਹੋ ਗਿਆ ਮੈਂ ਗੈਂਗਸਟਰਾਂ ਦੀਆਂ ਧਮਕੀਆਂ ਤੋਂ। ਉਹ ਕੱਖ ਨਹੀਂ ਜੇ ਕਰਦੀ, ਆਏ ਦਿਨ ਮੇਰੀਆਂ ਰੇਕੀਆਂ ਹੁੰਦੀਆਂ ਸੀ। ਹੁਣ ਉਹਨੇ ਫਿਰ ਕਾਲ ਕਰਕੇ ਗੈਂਗਸਟਰ ਨੇ ਕਿਹਾ, ਓਏ ਉਹ ਮਾਰੇ, ਮੈਂ ਦੁਸ਼ਮਣ ਦੇ ਹੱਥੋਂ ਮਰਨ ਨਾਲੋਂ ਆਪਣਾ ਪਰਿਵਾਰ ਮਾਰ ਕੇ ਆਪਣੇ ਆਪ ਨੂੰ ਖਤਮ ਕਰੂੰਗਾ। ਦੁਖੀ ਹੋਇਆ ਪਿਆ। ਮੇਰਾ ਘਰ ਵੇਖੋ, ਆਹ ਘਰ ਜੇ, ਆਹ ਘਰ ਜੇ ਜਿਹਨੂੰ ਭੈਣ ਚੋਦ ਮੈਂ ਜੇਲ੍ਹ ਬਣਾ ਦਿੱਤਾ ਜੇ। ਆਹ ਵੇਖੋ, ਆਹ ਵੇਖੋ, ਦੁਖੀ ਹੋਇਆ ਪਿਆ, ਨਾ ਮੇਰਾ ਕੋਈ ਬੱਚਾ ਸਕੂਲੇ ਜਾ ਸਕਦਾ ਹੈ। ਆਹ ਵੇਖੋ, ਆਹ ਜੇਲ੍ਹ ਬਣਾਇਆ ਜੇ, ਆਹ ਜਿੰਦਾ ਤੱਕ ਮੈਂ ਜੇਲ੍ਹ 'ਚ ਰਹਿੰਦੇ ਆ। ਪੁਲਿਸ ਕਹਿੰਦੀ ਘਰੋਂ ਬਾਹਰ ਨਾ ਨਿਕਲੋ, ਕੀ ਕਰਾਂ? ਮੇਰੇ ਨਾਲ ਜੋ ਹੁਣ ਵੀ ਮੈਨੂੰ 10 ਮਿੰਟ ਪਹਿਲਾਂ ਕਾਲ ਆਈ ਆ, ਉਹ ਲੱਖ ਲਾਹਨਤ ਹੈ ਉਹਦੇ ਸਾਈਬਰ ਕ੍ਰਾਈਮ ਤੇ, ਉਹ ਜਿਹੜੀ ਪੁਲਿਸ ਫੜ ਨਾ ਸਕੀ। ਪਹਿਲਾਂ ਮੇਰੇ ਘਰ ਡਕੈਤੀ ਹੋਈ, ਉਹ 5 ਮਿੰਟ 'ਚ ਫੜਿਆ ਸੀ ਉਹ ਐਸਐਚਓ ਅਮਨਦੀਪ ਸਿੰਘ। ਉਹ ਮੈਂ ਸਲੂਟ ਮਾਰਦਾ ਉਹਨੂੰ। ਤੇ ਕੱਲ ਮੈਂ ਚੌਂਕ 'ਚ ਖਲੋ ਕੇ ਸਵੇਰੇ 8 ਵਜੇ ਹੱਤਿਆ ਕਰਨੀ ਜੇ, ਤੇ 8 ਵਜੇ ਮੈਂ ਕਰੂੰਗਾ। ਮੈਂ ਲੱਖ ਲਾਹਨਤ ਸਰਕਾਰ ਤੇ ਦੇਣਾ। ਮੈਨੂੰ ਅਫਸੋਸ ਆ ਕਿ ਅਸੀਂ ਕਹੇ ਬਦਲਾਅ, ਉਹ ਬਦਲਾਅ, ਇਹੋ ਜਿਹੇ ਬਦਲਾਅ ਦੀ ਲੱਖ ਲਾਹਨਤ ਬਦਲਾਅ ਦੀ, ਲੱਖ ਲਾਹਨਤ ਇਹੋ ਜਿਹੇ ਬਦਲਾਅ ਦੀ, ਜਿਹੜੀ ਅਸੀਂ ਖੁਦ ਸੋਚਿਆ ਸੀ ਆਮ ਆਦਮੀ ਪਾਰਟੀ ਲਿਆਊ। ਉਹ ਭਰਾਵੋ, ਮੈਂ ਕਿਸੇ ਪਾਰਟੀ ਦੀ ਹਮਾਇਤ ਨਹੀਂ ਕਰਦਾ, ਇੱਕ ਜੋਗੀ ਦੀ ਤਾਰੀਫ ਕਰਦਾ ਜਿਹਨੇ ਗੈਂਗਸਟਰ ਖਤਮ ਕਰ ਦਿੱਤੇ। ਉਹ ਮੈਂ ਜੋਗੀ ਨੂੰ ਸਲੂਟ ਕਰਦਾ। ਮੇਰੇ ਕੋਲ ਟਾਈਮ ਨਹੀਂ, ਮੇਰੇ ਕੋਲ ਕੁਛ ਨਹੀਂ। ਧਮਕੀਆਂ ਦੇ ਦੇ ਕੇ ਮੇਰਾ ਜੀਣਾ ਹਰਾਮ ਕੀਤਾ ਹੈ ਤੇ ਪੁਲਿਸ ਦੇ ਪੱਲੇ ਕੱਖ ਨਹੀਂ ਜੇ। Punjab police failure, Punjab police ਜੇ। ਸਿਕਿਉਰਿਟੀ, ਉਹ ਇਹੋ ਜਿਹੇ ਤੇ ਹਥਿਆਰ ਲੈਣ ਜਾਈਏ, ਉਹ 2 ਮਹੀਨੇ ਪਰਮਿਸ਼ਨਾਂ ਚ ਲੰਘਾ ਦਿੰਦੇ ਆ। ਸਾਡੀ ਸਰਕਾਰ ਦਾ ਹਾਲਾਤ ਜੇ। ਇਹ ਤੋਂ ਵੱਧ ਮੈਂ ਕੁੱਖ ਨਹੀਂ ਜੇ ਕਹਿਣਾ। ਮੈਂ ਇੱਕੋ ਗੱਲ ਕਹੂੰਗਾ, ਮੈਂ ਤਿਆਰ ਬਰ ਤਿਆਰ ਹਾਂ। ਜੇਲ੍ਹ ਦੇ ਵਿੱਚ ਆ ਜੇਲ੍ਹ ਵਾਂਗੂ ਮੈਂ ਰਹਿ ਰਿਹਾ, ਮੈਂ ਚੌਂਕ 'ਚ ਖਲੋਤਾ ਆ। ਮੈਂ ਗੈਂਗਸਟਰਾਂ ਨੂੰ ਕਹਿੰਦਾ, ਮੇਰੀ ਵੇਖਣ ਦੇ ਹੋਣੇ ਵੀਡੀਓ, ਮੇਰੀ ਵੇਖਣ ਦੇ ਹੋਣੇ ਵੀਡੀਓ। ਓਏ ਤੁਸੀਂ ਕੱਲ ਮਾਰਨ ਦੀਆਂ ਧਮਕੀਆਂ ਕਰਦੇ ਤੇ ਆ ਮੈਂ ਆ ਗਿਆ, ਮਾਰੋ ਮੈਨੂੰ, ਮਾਰੋ ਮੈਨੂੰ ਜਿੰਨੇ ਮਾਰਨਾ। ਆ ਮੈਂ ਖੜਾ ਜੇ, ਆ ਖੜੇ ਜੇ ਚੌਂਕ ਦੇ ਵਿੱਚ। ਆਓ, ਕਹਿੰਦਾ ਨਾ ਪਰਿਵਾਰ ਪਹਿਲਾਂ ਮਰਨਾ, ਇਹੀ ਕੌਲਾਂ ਕਰਦੇ ਤੇ ਨਾ ਫੇਲੀਅਰ ਸਰਕਾਰ। ਖੜਾ ਮੈਂ ਇੱਥੇ, ਖੜਾ ਮੈਂ ਇੱਥੇ, ਮਾਰੋ, ਮਾਰੋ ਜਿੰਨੇ ਮਾਰਨਾ। ਕਿਸੇ ਦੇ ਪੱਲੇ ਕੱਖ ਨਹੀਂ ਹੈਗਾ ਇੱਥੇ ਕੋਈ, ਇੱਥੇ ਕੋਈ punjab police ਨਹੀਂ, ਕੋਈ ਸੀਐਮ ਨਹੀਂ। ਮਾਰੋ ਜਿੰਨੇ ਮਾਰਨਾ ਮੈਨੂੰ। ਆ ਖੜਾ ਜੇ ਮੈਂ ਚੌਂਕ ਦੇ ਵਿੱਚ, ਆ ਖੜਾ ਜੇ, ਹੁਣ ਤੋਂ ਮੈਂ ਖੜਾ। ਮੇਰੀ ਲਾਈਵ ਵੀਡੀਓ ਤੇ ਤੁਸੀਂ ਗੈਂਗਸਟਰ ਵੀ ਕਹਿੰਦੇ ਜੇ ਨਾ, ਖੜਾ ਤੇ ਮੈਂ ਖੜਾ ਜੇ, ਜੀਣਾ ਹਰਾਮ ਕੀਤਾ ਜੇ ਤੁਸੀਂ। ਆ ਖੜਾ ਜੇ ਮੈਂ ਚੌਂਕ ਦੇ ਵਿੱਚ। ਆਓ, ਮੈਂ ਕੈਦ ਚੋਂ ਨਿਕਲ ਕੇ ਆਇਆ, ਮਾਰ ਦੋ ਮੈਨੂੰ, ਮਾਰੋ ਮੈਨੂੰ, ਪੰਜਾਬ ਦੇ ਕਿਸੇ ਅਮਨ ਕਾਨੂੰਨ ਤੋਂ ਨਹੀਂ। ਆ ਮੇਰਾ ਚਾਚਾ ਮੇਰਾ ਸਾਥੀ ਸੀ, ਆ ਨਾਲ ਖੜਾ, ਮਾਰੋ। ਆ ਬੈਠੇ ਅਸੀਂ ਦੁਖੀ ਹੋ ਕੇ ਯਾਰ, ਚੱਤਰ ਵੜ ਵੜ ਕੇ ਅਸੀਂ ਦੁਖੀ ਹੋ ਗਏ ਆ। ਉਹ ਦੁਖੀ ਆ ਮੈਂ ਪੰਜਾਬ ਤੋਂ, ਇਹਨਾਂ ਗੈਂਗਸਟਰਾਂ ਤੋਂ। ਇੱਕੋ ਭਰਾਵੋ, ਜੇ ਤੁਸੀਂ ਲੋਕ ਨਾ ਖੜੇ ਅੱਜ, ਅੱਜ ਮੇਰਾ ਪਰਿਵਾਰ ਮਰੂ, ਅੱਜ ਮੇਰਾ ਪਰਿਵਾਰ ਮਰੂਗਾ, ਪਰ ਗੱਲ ਯਾਦ ਰੱਖਿਓ, ਕੱਲ੍ਹ ਵਾਰੀ ਤੁਹਾਡੀ ਵੀ ਆਊਗੀ। ਇਹੋ ਜਿਹੀ ਰਿਪੋਰਟ ਤੇ ਪੁਲਿਸ ਵਾਲਿਆਂ ਤੋਂ ਨਹੀਂ ਹੈਗੀ, ਜਿਹੜੇ ਫੋਨ ਕਰਕੇ ਦੱਸ ਦਿੰਦੇ ਨੇ ਵੀ ਬਾਈ ਤੂੰ ਇੱਥੋਂ ਨਿਕਲਿਆ ਆ, ਤੇਰੀ ਕਰਤੂਤ ਹੀ ਲਾ ਲਿਆ ਈ, ਹੋਰ ਕਰ ਲਿਆ ਈ, ਵੇਖ ਲਈ ਪਹੁੰਚ। ਉਹ ਤੇ ਅਗਲੇ ਕਹਿੰਦੇ ਪੁਲਿਸ ਤੋਂ ਵੱਡੀ ਪਹੁੰਚ ਆ। ਜੇ ਪੁਲਿਸ ਦੀ ਪਾਵਰ ਆ, ਮੇਰੇ ਨਾਲ ਹੁਣੇ ਜਿਹੜੀਆਂ ਗੈਂਗਸਟਰਾਂ ਨੇ ਮੈਨੂੰ ਧਮਕੀਆਂ ਦਿੱਤੀਆਂ, ਕੱਢ ਕੇ ਪਬਲਿਕ ਪਲੇਸ ਕਰਾਓ, ਕਰਾਓ। ਹੈ ਹੀ ਕੱਖ ਨਹੀਂ ਪੱਲੇ ਤੁਹਾਡੇ, ਹੈ ਹੀ ਨਹੀਂ ਆ। ਆ ਖੜਾ ਜੇ ਜੱਟ, ਸ਼ਰੇਆਮ ਖੜਾ ਜੇ, ਸ਼ਰੇਆਮ ਖੜਾ ਜੇ ਜੱਟ। ਉਹ ਗੈਂਗਸਟਰ ਉਹ ਵੇਖਣ ਦੇ, ਸ਼ਰੇਆਮ ਜੱਟ ਖੜਾ, ਆਓ।